ਵੀ ਮੇਰੇ ਤੋਂ ਕੋਈ ਬਾਅਦ ਕੋਈ ਕੱਪੜੇ ਵੇਚਣ ਵਾਲੇ ਆਉਂਦੇ ਆ, ਉਹਨਾਂ ਨਾਲ ਕਿਤੇ ਵੀ ਇੱਥੇ ਕੱਪੜੇ ਵੀ ਲਏ ਆ, ਬੈਠੇ ਵੀ ਹੈਗੇ ਆ ਉਹ, ਵੀ ਕੀ ਗੱਲਬਾਤ ਹੋਈ ਕੀ ਨਹੀਂ ਹੋਇਆ, ਉਹ ਤੋਂ ਬਾਅਦ ਉਹ ਮਿਲਦੀ ਨਹੀਂ ਪਈ ਸਾਨੂੰ।
ਹੂੰ ਹੂੰ ਯਾਨੀ ਕਿ ਤੁਹਾਨੂੰ ਸ਼ੱਕ ਹੈ ਕਿ ਉਹ ਕੱਪੜੇ ਜਿਹੜੇ ਵੇਚਣ ਵਾਲੇ ਉਹ ਤੁਹਾਡੀ ਵਾਈਫ ਨੂੰ ਕਿਤੇ ਕਿਡਨੈਪ ਕਰਕੇ ਲੈ ਗਏ ਆ?
ਹਾਂਜੀ ਹਾਂਜੀ ਹਾਂਜੀ। ਬੱਚੇ ਮੇਰੀ ਦੋ ਗੁੜੀਆਂ ਜੀ, ਇੱਕ ਹੈਗੀ 7 ਸਾਲ ਦੀ ਜੀ, ਇੱਕ ਹੈਗੀ 2.5 ਸਾਲ ਦੀ।
ਕਿਸ ਨੂੰ ਸ਼ਿਕਾਇਤ ਕੀਤੀ ਪੁਲਿਸ ਅਧਿਕਾਰੀ ਨੂੰ?
ਸ਼ਿਕਾਇਤ ਕੀਤੀ ਜੀ ਸਰ, ਕਾਰਵਾਈ ਕੋਈ ਨਹੀਂ ਹੋਈ।
ਕੋਈ ਕਾਰਵਾਈ ਹੋਈ?
ਅੱਜ ਨੌਵਾਂ ਦਿਨ ਹੈ ਜੀ।
ਮਾਤਾ ਜੀ, ਤੁਹਾਡੀ ਨੂੰਹ ਕਿੰਨੇ ਦਿਨ ਤੋਂ ਲਾਪਤਾ?
9 ਦਿਨ ਹੋਈ ਗਏ ਜੀ।
ਅਜੇ ਤੱਕ ਕੁਝ ਨਹੀਂ ਪਤਾ ਲੱਗਾ ਉਹਦਾ?
ਹਾਂਜੀ, ਕੁਛ ਨਹੀਂ ਪਤਾ ਲੱਗਾ।
ਤੇ ਕੀ ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਨੂੰਹ ਉਸ ਵਕਤ ਤੁਸੀਂ ਕਿੱਥੇ ਸੀ ਜਦੋਂ ਲਾਪਤਾ ਹੋਏ?
ਹਾਂਜੀ, ਮੈਂ ਕਿਸੇ ਦੇ ਘਰ ਬੈਠੀ ਸੀ।
ਉਸ ਵਕਤ ਘਰ ਵਿੱਚ ਕੋਈ ਵੀ ਹੈ ਨਹੀਂ ਸੀ?
ਹਾਂਜੀ, ਕੋਈ ਨਹੀਂ ਸੀ। ਮੈਂ
ਤੇ ਕੀ ਤੁਹਾਨੂੰ ਸ਼ੱਕ ਹੈਗਾ ਕਿਸੇ ਤੇ ਕਿ
ਸ਼ੱਕ ਤਾਂ ਸਾਨੂੰ ਕੱਪੜੇ ਵੇਚਣ ਵਾਲੇ ਆਉਂਦੇ ਬਸ ਇਹੋ ਹੀ।
ਪਿਛਲੇ 9 ਦਿਨਾਂ ਤੋਂ ਆਪਣੀ ਪਤਨੀ ਨੂੰ ਲੱਭ ਰਿਹਾ ਇਹ ਪਤੀ ਪੁਲਿਸ ਥਾਣਿਆਂ ਦੇ ਚੱਕਰ ਲਗਾ ਲਗਾ ਥੱਕਿਆ, ਪਰ ਨਹੀਂ ਹੋਈ ਕੋਈ ਸੁਣਵਾਈ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਦੇ ਵਿੱਚ ਜਿਹੜਾ ਤੁਸੀਂ ਪਤੀ ਦੇਖ ਰਹੇ ਹੋ, ਇਹ ਆਪਣੀ ਪਤਨੀ ਨੂੰ ਪਿਛਲੇ 9 ਦਿਨਾਂ ਤੋਂ ਲੱਭ ਰਿਹਾ ਹੈ। ਕਿਸੇ ਨੇ ਇਸ ਦੀ ਪਤਨੀ ਕਿਡਨੈਪ ਕਰ ਲਈ ਹੈ। ਦਰਅਸਲ ਇਸ ਦਾ ਕਹਿਣਾ ਹੈ ਕਿ ਸਾਡੇ ਪਿੰਡ ਦੇ ਵਿੱਚੋਂ ਕੁਝ ਕੱਪੜੇ ਵੇਚਣ ਵਾਲੇ ਗਰੋਹ ਆਉਂਦੇ ਨੇ, ਉਹਨਾਂ ਨੇ ਮੇਰੀ ਪਤਨੀ ਨੂੰ ਕਿਡਨੈਪ ਕਰ ਲਿਆ ਹੈ, ਕਿਉਂਕਿ ਉਸ ਨੂੰ ਕਿਸੇ ਨੇ ਦੱਸਿਆ ਕਿ ਉਸ ਦੀ ਪਤਨੀ ਇੱਕ ਦਿਨ ਜੋ ਪਿੰਡ ਦੇ ਵਿੱਚ ਕੱਪੜੇ ਵੇਚਣ ਵਾਲੇ ਗਰੋਹ ਆਉਂਦੇ ਨੇ, ਉਹਨਾਂ ਦੇ ਕੋਲੋਂ ਕੱਪੜੇ ਖਰੀਦ ਰਹੀ ਸੀ, ਤਾਂ ਉਸ ਦਿਨ ਤੋਂ ਉਸ ਦੀ ਪਤਨੀ ਗਾਇਬ ਹੈ। ਨਾ ਹੀ ਉਹ ਮੁੜ ਕੇ ਕਦੇ ਕੱਪੜੇ ਵੇਚਣ ਆਏ ਨੌਜਵਾਨ ਜਿਹੜੇ ਪਿੰਡ ਦੇ ਵਿੱਚ ਅਕਸਰ ਕੱਪੜੇ ਵੇਚਣ ਦੇ ਲਈ ਆਉਂਦੇ ਸੀ, ਜਿੱਦਣ ਦੀ ਉਸ ਦੀ ਪਤਨੀ ਘਰੋਂ ਗਾਇਬ ਹੋ ਗਈ ਹੈ, ਉਸ ਦਿਨ ਤੋਂ ਉਹ ਵੀ ਨਹੀਂ ਕੱਪੜੇ ਵੇਚਣ ਆਏ ਪਿੰਡ ਦੇ ਵਿੱਚ। ਤਾਂ ਉਸ ਨੂੰ ਸ਼ੱਕ ਹੈ ਕਿ ਸ਼ਾਇਦ ਉਹਨਾਂ ਨੇ ਹੀ ਉਸ ਦੀ ਪਤਨੀ ਨੂੰ ਕਿਡਨੈਪ ਕੀਤਾ ਹੈ।
ਮੈਂ ਦਿਹਾੜੀ ਲਾਉਂਦਾ ਜੀ।
ਠੀਕ ਹੈ।
ਤਾਂ ਉਹ ਪਤਾ ਨਹੀਂ ਵੀ ਮੇਰੇ ਤੋਂ ਕੋਈ ਬਾਅਦ ਕੋਈ ਕੱਪੜੇ ਵੇਚਣ ਵਾਲੇ ਆਉਂਦੇ ਆ, ਉਹਨਾਂ ਨਾਲ ਕਿਤੇ ਵੀ ਇੱਥੇ ਕੱਪੜੇ ਵੀ ਲਏ ਆ, ਬੈਠੇ ਵੀ ਹੈਗੇ ਆ ਉਹ, ਵੀ ਕੀ ਗੱਲਬਾਤ ਹੋਈ ਕੀ ਨਹੀਂ ਹੋਇਆ, ਉਹ ਤੋਂ ਬਾਅਦ ਉਹ ਮਿਲਦੀ ਨਹੀਂ ਪਈ ਸਾਨੂੰ।
ਹੂੰ ਹੂੰ ਯਾਨੀ ਕਿ ਤੁਹਾਨੂੰ ਸ਼ੱਕ ਹੈ ਕਿ ਉਹ ਕੱਪੜੇ ਜਿਹੜੇ ਵੇਚਣ ਵਾਲੇ ਉਹ ਤੁਹਾਡੀ ਵਾਈਫ ਨੂੰ ਕਿਤੇ ਕਿਡਨੈਪ ਕਰਕੇ ਲੈ ਗਏ ਆ?
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
ਮੇਰੇ ਮੰਮੀ ਹੈ, ਇੱਕ ਮੈਂ ਰਹਿੰਦਾ, ਇੱਕ ਬ੍ਰਦਰ ਰਹਿੰਦਾ ਛੋਟਾ ਬਸ।
ਤੇ ਉਸ ਵਕਤ ਘਰ ਵਿੱਚ ਕੋਈ ਮੌਜੂਦ ਸੀਗਾ?
ਕੋਈ ਨਹੀਂ ਮੌਜੂਦ ਨਹੀਂ ਜੀ।
ਤੇ ਤੁਹਾਡੇ ਬੇਟੀ ਬੱਚੇ ਕਿੰਨੇ ਆ?
ਬੱਚੇ ਮੇਰੀ ਦੋ ਗੁੜੀਆਂ ਜੀ, ਇੱਕ ਹੈਗੀ 7 ਸਾਲ ਦੀ ਜੀ, ਇੱਕ ਹੈਗੀ 2.5 ਸਾਲ ਦੀ।
ਕਿੰਨੇ ਕਿੰਨੇ ਸਾਲ ਦੇ? ਤੇ ਤੁਹਾਡੀ ਵਾਈਫ ਦਾ ਨਾਮ ਕੀ ਸੀ?
ਸੋਨੀਆ।
ਤੇ ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋਏ?
10 ਸਾਲ ਹੋ ਗਏ ਜੀ।
ਤੇ ਹੁਣ ਇਸ ਵਿਸ਼ੇ 'ਚ ਤੁਸੀਂ ਕਦੇ ਕਿਸੇ ਨੂੰ ਸ਼ਿਕਾਇਤ ਕੀਤੀ ਪੁਲਿਸ ਅਧਿਕਾਰੀ ਨੂੰ?
ਸ਼ਿਕਾਇਤ ਕੀਤੀ ਜੀ ਸਰ, ਕਾਰਵਾਈ ਕੋਈ ਨਹੀਂ ਹੋਈ।
ਕੋਈ ਕਾਰਵਾਈ ਹੋਈ?
ਅੱਜ ਨੌਵਾਂ ਦਿਨ ਹੈ ਜੀ।
ਇਹ ਤੁਹਾਡੀ ਨੂੰਹ ਕਿੰਨੇ ਦਿਨ ਤੋਂ ਲਾਪਤਾ?
9 ਦਿਨ ਹੋਈ ਗਏ ਜੀ।
ਅਜੇ ਤੱਕ ਕੁਝ ਨਹੀਂ ਪਤਾ ਲੱਗਾ ਉਹਦਾ?
ਹਾਂਜੀ, ਕੁਛ ਨਹੀਂ ਪਤਾ ਲੱਗਾ।
ਤੇ ਕੀ ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਨੂੰਹ ਉਸ ਵਕਤ ਤੁਸੀਂ ਕਿੱਥੇ ਸੀ ਜਦੋਂ ਲਾਪਤਾ ਹੋਏ?
ਹਾਂਜੀ, ਮੈਂ ਕਿਸੇ ਦੇ ਘਰ ਬੈਠੀ ਸੀ।
ਉਸ ਵਕਤ ਘਰ ਵਿੱਚ ਕੋਈ ਵੀ ਹੈ ਨਹੀਂ ਸੀ?
ਹਾਂਜੀ, ਕੋਈ ਨਹੀਂ ਸੀ। ਮੈਂ
ਤੇ ਕੀ ਤੁਹਾਨੂੰ ਸ਼ੱਕ ਹੈਗਾ ਕਿਸੇ ਤੇ ਕਿ
ਸ਼ੱਕ ਤਾਂ ਸਾਨੂੰ ਕੱਪੜੇ ਵੇਚਣ ਵਾਲੇ ਆਉਂਦੇ ਬਸ ਇਹੋ ਹੀ ਹੈ।
ਲੱਗਦਾ ਤੁਹਾਡੀ ਨੂੰਹ ਨੂੰ ਕਿ ਉਹ ਲੈ ਕੇ ਗਏ ਆ?
ਇਹ ਨਹੀਂ ਨਾ ਪਤਾ ਲੱਗਦਾ ਵੀ ਉਹ ਲੈ ਕੇ ਗਏ ਕਿ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਅਸੀਂ ਸਾਡੇ ਨੂੰਹ ਲੱਭਣਾ ਚਾਹੀਦੀ ਹੈ।
ਜਿਹੜੀ ਲੇਡੀਜ਼ ਗੁੰਮ, ਉਹਦਾ ਨਾਂ ਹੈਗਾ ਸੋਨੀਆ, ਵਾਈਫ ਆਫ ਜੀਵਨ ਕੁਮਾਰ। ਜੀਵਨ ਕੁਮਾਰ ਨੇ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਕਿ ਉਹਦੀ ਜਿਹੜੀ ਵਾਈਫ ਹੈ ਜਿਹੜੀ ਘਰੋਂ ਚਲੀ ਗਈ ਹੈ, ਤੇ ਉਹਦੀ ਜਿਹੜੀ ਉਮਰ ਹੈਗੀ ਕਰੀਬ 29 ਸਾਲ ਉਹਦੀ ਉਮਰ ਹੈਗੀ, ਦੋ ਉਹਦੇ ਬੱਚੇ ਹੈਗੇ ਆ। ਉਸ ਸੰਬੰਧੀ ਅਸੀਂ ਜਿਹੜੀ ਇਹਦੀ ਰੱਪੜ ਜਿਹੜੀ ਅਸੀਂ ਆਪਣੀ ਜਿਹੜੀ ਗੁੰਮਸ਼ੁਦਗੀ ਰੱਪੜ ਦੀ ਲਿਖੀ ਹੋਈ ਹੈ, ਜਿਹੜਾ ਉਹਦਾ ਫੋਨ ਨੰਬਰ ਸੀ, ਜਿਹੜੇ ਜਿਹੜੇ ਬੰਦਿਆਂ 'ਤੇ ਸ਼ੱਕ ਹੈ ਤੇ ਉਹ ਸਾਰਿਆਂ ਨੂੰ ਅਸੀਂ ਬੁਲਾ ਕੇ ਕੋਸ਼ਿਸ਼ ਕੀਤੀ ਤੇ ਬਾਕੀ ਹੁਣ ਗਾਂਹ ਵੀ ਕੋਸ਼ਿਸ਼ ਜਾਰੀ ਹੈ। ਇਹਨੂੰ ਛੇਤੀ ਤੋਂ ਛੇਤੀ ਜਿਹੜਾ ਕੋਸ਼ਿਸ਼ ਲੱਭਣ ਦੀ ਕੋਸ਼ਿਸ਼ ਹਰ ਟੈਕਨੀਕਲ ਤਰੀਕੇ ਨਾਲ ਲੱਭਣ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਲੱਭ ਕੇ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ।
ਸਰ, ਪਰਿਵਾਰਿਕ ਮੈਂਬਰਾਂ ਦਾ ਕਹਿਣਾ ਵੀ ਕਿਤੇ ਸਾਡੀ ਬੇਟੀ ਦਾ ਕਿਤੇ ਕਤਲ ਨਾ ਕੀਤਾ ਹੋਵੇ ਜਾਂ ਕਿਡਨੈਪ ਨਾ ਕੀਤਾ ਹੋਵੇ।
ਇਸੇ ਬਾਰੇ ਸਾਡੇ ਕੋਲ ਐਸੀ ਕੋਈ ਸੂਚਨਾ ਨਹੀਂ ਹੈਗੀ ਕਿ ਇੱਦਾਂ ਦਾ ਕਤਲ ਹੋਇਆ ਹੋਵੇ ਤੇ ਇਹਦੇ ਵਿੱਚ ਅਸੀਂ ਦੇਖ ਰਹੇ ਹਾਂ ਹੁਣ ਕਿ ਹਰ ਪਾਸੇ ਦੇਖ ਰਹੇ ਹਾਂ, ਕਿਉਂਕਿ ਜਿਹੜੀ ਇਹਦੇ ਕਿਸੇ ਬੰਦੇ ਨਾਲ ਦੀ ਗੱਲਬਾਤ ਹੋਈ ਸੀ, ਉਹ ਬੰਦੇ ਨੇ ਕਿਹਾ ਸੀ ਕਿ ਇਹਨੇ ਰਾਜਸਥਾਨ ਜਾਣਾ ਹੈਗਾ। ਉਹਦੇ ਵਿੱਚ ਬੰਦੇ ਨੂੰ ਅਸੀਂ ਬੁਲਾਇਆ, ਪੁੱਛਗਿੱਛ ਕੀਤੀ ਹੈ, ਹੁਣ ਵੀ ਉਹਨੂੰ ਥਾਣੇ ਬੁਲਾਇਆ ਹੋਇਆ, ਉਹਦੀ ਪੁੱਛਗਿੱਛ ਬਰਾਬਰ ਕਰ ਰਹੇ ਹਾਂ। ਜਦੋਂ ਵੀ ਕੋਈ ਸੁਰਾਗ ਲੱਗਦਾ ਹੈ, ਉਹਨੂੰ ਛੇਤੀ ਤੋਂ ਛੇਤੀ ਇਹਨਾਂ ਦੇ ਉਹਨੂੰ ਲੈ ਕੇ ਉੱਥੋਂ ਜਿੱਥੇ ਵੀ ਉਹ ਹੈ ਲੈ ਕੇ ਵਾਰਸਾਂ ਦੇ ਹਵਾਲੇ ਕੀਤੀ ਜਾਵੇਗੀ।